ਇਹ ਕਲਾਕਾਰੀ ਸਾਡੀ ਆਪਣੀ ਕੀਤੀ ਹੋਈ ਹੈ। ਪੰਜ ਰੰਗ ਜੇ ਇਕੱਠੇ ਚੱਕਦੇ ਆ। ਵਾਹ! ਕੱਦੂ ਉਗਾਉਣ ਲਈ ਕੀ ਕਰੋ, ਜ਼ਰੂਰੀ ਜਾਣਕਾਰੀ ਹੈ। ਤੇ ਪਾਊਡਰ ਵਰਗਾ ਦਿਖਣ ਵਾਲਾ ਕੱਦੂ ਡਰਨ ਡਰਾਉਣ ਦੀਆਂ, ਤੇ ਇਹ ਵੀ ਰਿਵਾਜ ਆ ਇੱਥੋਂ ਦੀ। ਪਹਿਲੀ ਪਸੰਦ ਗੇਂਦੇ ਦਾ ਫੁੱਲ ਹੈ, ਦੂਜੀ ਗੁਲਾਬ ਹੈ। ਹਰੇਕ ਦੇਸ਼ ਦਾ, ਹਰੇਕ ਕਮਿਊਨਿਟੀ ਦਾ ਆਪਣਾ ਵੱਖਰਾ ਰੰਗ ਹੁੰਦਾ। ਕਿਸੇ ਫਲ ਤੋਂ ਘੱਟ ਨਹੀਂ ਲੱਗ ਰਹੀ। ਦੇਖੋ ਕਿਆ ਸੁੰਦਰਤਾ ਹੈ।
ਦੇਖੋ, ਦੇਖੋ।
ਕੈਲੀਫੋਰਨੀਆ ਦੇ ਫਾਰਮਾਂ ਦੇ ਉੱਤੇ ਘੁੰਮਦੇ ਫਿਰਦਿਆਂ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ ਵੀ ਪੰਪਕਿਨ ਸੀਜ਼ਨ ਚੱਲ ਰਿਹਾ ਜੀ ਕੱਦੂਆਂ ਦਾ। ਕਹਿਣ ਦਾ ਭਾਵ ਵੀ ਹੈਲੋਵੀਨ ਸਿਖਰ ਤੇ ਹੈ, ਸਿਰ ਤੇ ਹੈ। ਤਿਆਰੀਆਂ ਸਾਰੇ ਪਾਸੇ ਸਜੀਆਂ ਹੋਈਆਂ ਡਰਨ ਡਰਾਉਣ ਦੀਆਂ, ਤੇ ਇਹ ਵੀ ਰਿਵਾਜ ਆ ਇੱਥੋਂ ਦਾ। ਇਹਦੇ ਬਾਰੇ ਵਿਚਾਰ ਸਾਂਝੇ ਕਰਾਂਗੇ ਤੁਹਾਡੇ ਸਾਰਿਆਂ ਨਾਲ। ਪਰ ਤੁਸੀਂ ਦੇਖੋ ਵੀ ਕਿੰਨੇ ਪ੍ਰਕਾਰ ਦੇ ਕੱਦੂ, ਇਹ ਆਹ ਡਰਾਉਣਾ ਬਣਾਇਆ ਹੋਇਆ, ਕਮਾਲ ਦੀ ਗੱਲ ਹੈ। ਆਜੋ ਤੁਹਾਨੂੰ ਕਰਾਉਣੇ ਆ ਇਹਨਾਂ ਦੇ ਫਾਰਮ ਦੇ ਦਰਸ਼ਨ, ਤੇ ਹੈਲੋਵੀਨ ਤੇ ਕੀ ਕੀ ਕਰਦੇ ਆ ਮੁੰਡੇ, ਉਹਦੀ ਵੀ ਪਾਉਂਦੇ ਆ ਤੁਹਾਡੇ ਨਾਲ ਸਾਂਝ ਮੇਰੇ ਵੀਰੋ। ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਪੰਪਕਿਨ ਪੈਚ ਕੀ ਹੁੰਦਾ। ਪੰਪਕਿਨ ਪੈਚ ਉਹ ਥਾਂ ਹੁੰਦੀ ਜਿੱਥੇ ਕਹਿ ਲਓ ਇੱਕ ਤਰ੍ਹਾਂ ਕੱਦੂਆਂ ਦਾ ਗਾਰਡਨ, ਪੰਪਕਿਨਸ ਦਾ ਗਾਰਡਨ। ਅਤੇ ਪੰਪਕਿਨਸ ਇੱਕ ਤਰ੍ਹਾਂ ਦਾ ਸਿੰਬਲ ਆ, ਬੇਸਿਕਲੀ ਹਾਰਵੈਸਟਿੰਗ ਸਿੰਬਲ ਕਹਿ ਲਓ, ਜਾਂ ਮੌਸਮ ਜਦੋਂ ਬਦਲਦੇ ਤਾਂ ਕੱਦੂਆਂ ਦਾ ਰੰਗ ਬਦਲਦਾ। ਜਿੱਦਾਂ ਸਰਤਾਜ ਨੇ ਕਿਹਾ ਸੀ, ਯਾਦ ਰੱਖਦਾ ਵਿਸਾਖੀ ਕਦੇ ਵੇਖਿਆ ਹੁੰਦਾ ਜੇ ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ। ਅਤੇ ਇਹ ਕੱਦੂਆਂ ਦਾ ਰੰਗ ਦੱਸਦਾ ਵੀ ਭਾਈ ਸਰਦੀ ਆ ਗਈ ਜਾਂ ਪਤਝੜ ਦੀ ਰੁੱਤ ਸ਼ੁਰੂ ਹੋ ਗਈ। ਸੋ ਬਾਕੀ ਇਹ ਗਾਰਡਨ ਹੁੰਦਾ, ਇੱਥੋਂ ਪੰਪਕਿਨ ਖਰੀਦੇ ਜਾਂਦੇ ਇਹ ਰੁੱਤੇ। ਅਤੇ ਪੰਪਕਿਨ ਖਰੀਦਣ ਦਾ ਕੀ ਕਾਰਨ ਹੁੰਦਾ, ਉਹ ਜਿਹਦੇ ਤੁਸੀਂ ਦੇਖਿਆ ਹੋਊਗਾ ਜੈਕ ਓ ਲੈਂਟਰਨਸ ਕਹਿੰਦੇ ਆ, ਜਿਹਦੇ ਇਹ ਹੈਲੋਵੀਨ ਦਾ ਆਉਂਦਾ ਸਮਾਂ ਤਿਉਹਾਰ ਜਿਹੜਾ, ਫਿਰ ਉਹ ਜੈਕ ਓ ਲੈਂਟਰਨਸ ਬਣਾਏ ਜਾਂਦੇ ਆ ਕੱਦੂਆਂ ਨੂੰ ਕਾਰਵ ਕਰਕੇ, ਭਾਵ ਉਹ ਉੱਤੋਂ ਕੱਢ ਕੇ ਉਹਨੂੰ ਖੋਲ੍ਹ ਕੇ ਗੱਟ ਕਰ ਲਈਦਾ ਅਤੇ ਉਹਦੇ 'ਤੇ ਅੱਖਾਂ ਬਣਾ ਕੇ, ਮੂੰਹ ਬਣਾ ਕੇ, ਫਿਰ ਉਹਦੇ 'ਚ ਜਿਹੜਾ ਆ ਦੀਵਾ ਰੱਖ ਦਈਦਾ, ਕੈਂਡਲ ਰੱਖ ਦਈਦੀ, ਉਹ ਰਾਤੀਂ ਹਨੇਰੇ ਦੇ ਵਿੱਚ ਜਗਦਾ ਅਤੇ ਐਂ ਭੂਤ ਦਾ ਭੁਲੇਖਾ ਪਾਉਂਦਾ। ਅਤੇ ਇਹ ਸਪੈਸ਼ਲੀ ਉਹਦੇ ਲਈ ਬਣਾਏ ਜਾਂਦੇ ਆ। ਫੈਮਲੀਜ਼ ਆਉਂਦੀਆਂ ਘੁੰਮਣ ਫਿਰਨ, ਆਪਦੇ ਪਰਿਵਾਰਾਂ ਨਾਲ ਆਨੰਦ ਲੈਂਦੇ ਆ, ਉਹ ਸਜਾਵਟ ਕਰ ਲੈਂਦੇ ਆ। ਤੁਸੀਂ ਦੇਖ ਰਹੇ ਹੋ ਵੀ ਇੱਥੇ ਥੋੜ੍ਹਾ ਆਊਟਿੰਗ ਹੋ ਜਾਂਦੀ, ਤੇ ਇੱਥੇ ਪੈਟਿੰਗ ਜ਼ੂ ਹੁੰਦੇ ਆ, ਫਾਰਮਾਂ ਦੇ ਜਾਨਵਰ ਹੁੰਦੇ ਹੀ ਆ ਵੀ ਤੁਹਾਡੇ ਬੱਚੇ ਪੈਟ ਪੁੱਟ ਕਰ ਲੈਣ। ਹੁਣ ਪੰਜਾਬ 'ਚ ਤਾਂ ਚਲੋ ਚੜ੍ਹਦੀ ਕਲਾ ਹੀ ਹੁੰਦੀ। ਬਾਕੀ ਇੱਥੇ ਕੋਈ ਕੋਰਨ ਮੇਜ਼ ਬਣਾ ਲੈਂਦੇ ਆ, ਮੱਕੀ ਵੱਡੀ ਹੋਈ ਹੁੰਦੀ ਆ, ਉਹਦੇ 'ਚ ਭੂਲ ਭੁਲੱਈਆ ਬਣਾ ਦਿੰਦੇ। ਬਸ ਇਹੋ ਜਿਹੀਆਂ ਖੇਡਾਂ ਆ ਜਿਹੜੀ ਇਹ PUMPKIN PATCH ਹੁੰਦਾ। ਰੰਗ ਬਰੰਗੇ ਗੇਂਦੇ, ਇਹਨਾਂ ਤੋਂ ਤਾਂ ਪੰਜਾਬ ਦੀ ਯਾਦ ਆ ਜਾਂਦੀ ਆ। ਪੰਜਾਬੀਆਂ ਦੀ ਪਹਿਲੀ ਪਸੰਦ ਗੇਂਦੇ ਦਾ ਫੁੱਲ ਹੈ, ਦੂਜੀ ਗੁਲਾਬ ਹੈ। ਸੂਰਜਮੁਖੀ ਵੀ ਵਿੱਚ ਲੱਗੀ ਹੋਈ ਆ ਮਾੜੀ ਮੋਟੀ। ਟਰੈਕਟਰ ਤੇ ਬੈਠਾ ਬਾਈ ਕੰਮ ਕਰ ਰਿਹਾ। ਆਹ ਗੇਂਦਾ ਪੰਜਾਬ 'ਚ ਨਹੀਂ ਹੁੰਦਾ। ਇਹ ਟਾਂਡੇ ਚਰੀ ਦੇ ਆ ਕਿ ਬਾਜਰੇ ਦੇ ਸੁੱਕੇ ਹੋਏ ਚਰੀ ਹੈ। ਸੋਹਣਾ ਮਾਹੌਲ ਹੈ, ਰੰਗ ਇਹ ਬਹੁਤ ਸੋਹਣਾ ਹੈ। ਉਹ ਟਿੱਲਾ ਜਿਹੜਾ ਕੱਦੂ ਵਾਲਾ, ਉੱਥੇ ਵੀ ਲੈ ਕੇ ਜਾਂਦੇ ਆ ਤੁਹਾਨੂੰ। ਬਾਕੀ ਕੱਦੂ ਹੀ ਕੱਦੂ ਵਿਛਾਇਆ ਪਿਆ ਅਗਲਿਆਂ ਨੇ ਧਰਤੀ ਤੇ, ਚਾਰੇ ਪਾਸੇ ਚਾਰੇ ਪਾਸੇ ਕੱਦੂ ਹੀ ਕੱਦੂ ਹੈ। ਤਾਂ ਹੀ ਤਾਂ ਇਹਨੂੰ PUMPKIN PATCH ਕਹਿੰਦੇ ਆ। ਇਹ ਉਹ ਪੇਠਾ ਜਿਹਨੂੰ ਆਗਰੇ ਦਾ ਪੇਠਾ ਕਹਿੰਦੇ ਆ। ਇਹਦੇ ਨਾਲ ਬਣਦਾ ਪੇਠੇ ਦੀ ਮਠਿਆਈ। ਪੰਜਾਬ 'ਚ ਬਹੁਤ ਚੱਲਦੀ ਦੀਵਾਲੀ ਦੇ ਦਿਨਾਂ 'ਚ ਸਪੈਸ਼ਲੀ। ਸੋ ਇਹਨਾਂ ਨੂੰ ਪੁੱਛਦੇ ਆ ਵੀ ਕੀ ਭਾਅ, ਪੰਗਾ ਲੈ ਕੇ ਦੇਖਦੇ ਆ ਬਣਾ ਕੇ। ਆਹ ਬਾਈ ਚੱਲਿਆ ਟਰਾਲੀ ਲੋਡ ਕਰਕੇ ਗੇਂਦੇ ਦੇ ਫੁੱਲਾਂ ਦੀ। ਮੈਰੀਗੋਲਡ ਕਿਸੇ ਗੋਲਡ ਨਾਲੋਂ ਘੱਟ ਨਹੀਂ। ਮਧੂ ਮੱਖੀਆਂ ਦਾ ਵੀ ਸੀਜ਼ਨ ਚੱਲ ਰਿਹਾ। ਇਹ ਸ਼ਹਿਦ 'ਚ ਵੀ ਮੈਨੂੰ ਲੱਗਦਾ ਵੀ ਪੰਪਕਿਨ ਸਪਾਈਸ ਦਾ ਜਿਹੜਾ ਫਲੇਵਰ ਆ ਉਹ ਹੋਊਗਾ। ਲੋਕਲ ਹਨੀ ਵੀ ਸੈੱਲ ਕਰਦੇ ਆ ਬਾਈ ਹੋਰੀ। ਬਾਕੀ ਇਹ ਪੰਪਕਿਨ ਵਾਲੀ ਖੇਡ ਤਾਂ ਸੁੰਦਰ ਹੈ ਇਹਨਾਂ ਦੀ, ਹੋਰ ਗੱਲਾਂ ਦੀਆਂ ਗੱਲਾਂ। ਉਹ ਅਸਲੀ ਨਹੀਂ ਗਾ, ਉਹ 'ਚ ਹਵਾ ਚੱਲ ਰਹੀ ਹੈ, ਬਲੂਨ ਆ ਉਹ। ਬਾਕੀ ਆਹ ਸਭ ਸੁੰਦਰਤਾ ਹੈ, ਕਰੋ ਦਰਸ਼ਨ। ਹਰੇਕ ਦੇਸ਼ ਦਾ, ਹਰੇਕ ਕਮਿਊਨਿਟੀ ਦਾ ਆਪਣਾ ਵੱਖਰਾ ਰੰਗ ਹੁੰਦਾ। ਇਹ ਜਿਹੜਾ ਹੈਲੋਵੀਨ ਦਾ ਪੁਰਬ ਹੈ, ਤਿਉਹਾਰ ਹੈ, ਇਹ ਜਿਹੜੇ ਮੈਕਸੀਕਨ ਵੀਰ ਭਰਾ ਆਪਣੇ, ਉਹਨਾਂ ਦੀ ਕਮਿਊਨਿਟੀ ਦਾ ਤਿਉਹਾਰ ਹੈ, ਜਾਂ ਲੈਟਿਨ ਅਮੈਰੀਕਾ ਜਿੰਨਾ ਵੀ। ਭੂਤ ਪ੍ਰੇਤਾਂ ਦਾ ਦਿਵਸ ਹੈ ਇਹ। ਇਹ ਪੂਜਦੇ ਵੀ ਆ ਉਹਨਾਂ ਨੂੰ। ਇਹਨਾਂ ਦਿਨਾਂ 'ਚ ਆ ਗੇਂਦੇ ਦੇ ਫੁੱਲਾਂ ਦੀ ਬਹੁਤ ਵਿਕਰੀ ਹੁੰਦੀ ਆ। ਇਹ ਆਪਦੇ ਜਿਹੜੇ ਇਹਨਾਂ ਦੇ ਪਿਆਰੇ ਸੱਜਣ ਬੇਲੀ ਚੜ੍ਹਾਈ ਕਰਕੇ ਅਗਲੇ ਜਹਾਨ ਨੂੰ ਤੁਰ ਗਏ ਆ, ਉਹਨਾਂ ਦੀਆਂ ਕਬਰਾਂ 'ਤੇ ਚੜ੍ਹਾਉਂਦੇ ਆ ਜਾ ਕੇ।
ਸੋ ਇਹਦੀ ਖੇਤੀ ਬਹੁਤ ਜ਼ੋਰ ਸ਼ੋਰ ਨਾਲ ਕਰੀ ਜਾਂਦੀ ਹੈ ਇਹਨਾਂ ਦਿਨਾਂ 'ਚ, ਕਿਉਂਕਿ ਵਿਕਰੀ ਬਹੁਤ ਹੋਣੀ ਹੁੰਦੀ ਹੈ। ਸੋ ਚਾਰੇ ਪਾਸੇ ਆਹ ਕੱਦੂਆਂ ਦਾ ਢੇਰ, ਹਰ ਪ੍ਰਕਾਰ ਦਾ, ਹਰ ਰੂਪ ਦਾ, ਹਰ ਰੰਗ ਦਾ ਕੱਦੂ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਾ। ਕਮਾਲ ਹੀ ਆ ਇਹ, ਪਤਾ ਨਹੀਂ ਉਗਾਏ ਜਾਂਦੇ ਆ ਇਸ ਤਰ੍ਹਾਂ ਜਾਂ ਇਹ ਵੱਖੋ ਵੱਖਰੀਆਂ ਪ੍ਰਜਾਤੀਆਂ ਕੱਦੂਆਂ ਦੀਆਂ। ਫਾਰਮ ਵਾਲਿਆਂ ਨਾਲ ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਤੁਹਾਨੂੰ ਵੀ ਦੱਸਦੇ ਹਾਂ ਵੀ ਕੀ ਕਾਰਨ ਹੈ। ਆ ਚਿੱਟੇ ਪਿੱਠੇ ਤਾਂ ਮੈਂ ਦੇਖੇ, ਇਹ ਤਾਂ ਆਪਣੇ ਪੰਜਾਬ ਵੀ ਹੁੰਦੇ ਆ, ਭਾਰਤ ਦੀ ਧਰਤੀ ਤੇ ਵੀ ਪਾਏ ਜਾਂਦੇ ਆ। ਵੱਡਾ ਹੀ ਬਣਾਇਆ ਹੋਇਆ ਜ਼ਿਆਦਾ ਜੰਗੀ ਪਹਾੜ ਹੀ ਆ ਕੱਦੂਆਂ ਦਾ। ਬਾਅਦ ਚ ਇਹਦਾ ਕੀ ਕਰਦੇ ਆ, ਮੇਰੇ ਖਿਆਲ ਨਾਲ ਐਵੇਂ ਥੋਕ ਚ ਹੀ ਚੁਕਾਉਂਦੇ ਹੋਣੇ ਵੀ ਜਿਹਨੇ ਲੈ ਕੇ ਜਾਣੇ ਲੈ ਜਾਓ, ਕਿਉਂਕਿ ਸੜਨੇ ਹੀ ਆ ਫਿਰ। ਕਿੰਨਾ ਕੁ ਚਿਰ ਰਹਿਣਗੇ, ਦੋ ਚਾਰ ਹਫ਼ਤੇ ਕੱਢਦੇ ਆ ਇਹ ਹੈਲੋਵੀਨ ਦੇ ਸੀਜ਼ਨ 'ਚ, ਉਦੋਂ ਬਾਅਦ ਚੱਕਣੇ ਹੀ ਪੈਂਦੇ ਆ ਸਾਰੇ। ਬਾਕੀ ਪੂਰਾ ਪਿਰਾਮਿਡ ਹੈ ਚਾਰੇ ਪਾਸੇ ਤੋਂ, ਤੁਹਾਨੂੰ ਦਿਖਾ ਦਿੰਨੇ ਆ, ਉਹਦੇ ਜਿੰਨਾ ਉੱਚਾ ਹੈ ਹੀ ਆ। ਫਾਰਮ ਵਾਲਿਆਂ ਨੇ ਦੱਸਿਆ ਵੀ ਇਲਾਕੇ 'ਚ ਵਨ ਆਫ the ਹੈਵੀਐਸਟ ਕੱਦੂ ਇਹਨਾਂ ਦੇ ਫਾਰਮ ਦੇ ਉੱਤੇ ਹੈ ਤੇ ਸਾਢੇ ਤਿੰਨ ਸੌ ਕਿਲੋ ਵਜਨ ਹੈ ਇਹਦਾ, ਆਹ ਵਾਲੇ ਕੱਦੂ ਦਾ। ਤੇ ਕਹਿੰਦੇ ਵੀ ਢਾਈ ਸੌ ਕਿਲੋ ਦੇ ਕਰੀਬ, ਢਾਈ ਸੌ ਪਲੱਸ ਕੁਛ ਕਹਿ ਰਹੇ ਸੀ ਇਹਦਾ ਵਜਨ ਹੈ। ਬਹੁਤ ਵੱਡੀ ਗੱਲ ਹੈ। ਪੈਲਟਾਂ ਦੇ ਉੱਤੇ ਰੱਖੇ ਹੋਏ ਆ, ਫੋਰਕ ਲਿਫਟ ਨਾਲ ਚੱਕਣੇ ਪੈਂਦੇ ਆ। ਤੇ ਆਹ ਪਿਕਅਪ ਟਰੱਕ ਆ, ਉਹ ਵੀ ਪੁਰਾਤਨ ਜੰਗੀ, ਦੇਖੋ ਤੁਸੀਂ। ਬਾਕੀ ਇਹ ਮੇਰੇ ਵੀਰ ਦਾ ਫੁੱਟ ਗਿਆ ਸਿਰ। ਬਾਕੀ ਪੰਪਕਿਨ ਸੀਡ ਤਾਂ ਨਹੀਂ ਚਾਹੀਦੇ ਕਿਸੇ ਨੂੰ, ਦੱਸ ਦਿਓ। ਪੁਰਾਣੇ ਸੰਦ ਪਏ ਖੇਤੀ ਵਾਲੇ, ਵਧੀਆ ਸ਼ੌਂਕੀ ਕਿਸਾਨ ਨੇ ਯਾਰ ਇੱਥੇ। ਸਾਡਿਆਂ ਕਿਸਾਨਾਂ ਨੂੰ ਵਿਚਾਰਿਆਂ ਨੂੰ ਕਰਜ਼ਾ ਹੀ ਮਾਰੀ ਰੱਖਦਾ, ਸ਼ੌਂਕ ਸਾਡਿਆਂ ਨੂੰ ਵੀ ਬੜੇ ਆ। ਬਾਕੀ ਕਿਸਾਨ ਕਿਸਾਨ ਹੀ ਆ, ਭਾਵੇਂ ਜਿਹੜੇ ਮਰਜ਼ੀ ਮੁਲਕ ਜਿਹੜੀ ਮਰਜ਼ੀ ਖਿੱਤੇ 'ਚ ਹੋਵੇ। ਟ੍ਰਿਕ ਔਰ ਟਰੀਟ, ਕਿਸਾਨਾਂ ਨੂੰ ਟ੍ਰਿਕ ਕਰਦੀ ਗੌਰਮੈਂਟ, ਟਰੀਟ ਤਾਂ ਮਹਾਰਾਜ ਨੇ ਕਰਨਾ। ਚਲੋ ਚੜ੍ਹਦੀ ਕਲਾ, ਕੱਦੂ ਚੱਕੀਏ ਆਪਾਂ ਵੀ ਲੈ ਕੇ ਚੱਲੀਏ ਘਰ ਨੂੰ। ਇਹ ਟਮਾਟਰ ਵਰਗਾ ਦਿਖਣ ਵਾਲਾ ਕੱਦੂ ਹੀ ਆ, ਕਿਆ ਬਾਤ ਹੈ। ਸ਼ਾਮ ਨੂੰ ਲਾਵਾਂਗੇ ਤੜਕਾ ਇਹਨੂੰ। ਕਈ ਤਰ੍ਹਾਂ ਦੀਆਂ ਖੇਡਾਂ 'ਚ ਇਹਨਾਂ ਨੇ ਆਹ ਖੇਡ ਬਣਾਈ ਹੁੰਦੀ ਇੱਕ। ਉੱਦਾਂ ਇੱਥੇ ਬਾਹਰ ਵਧੀਆ ਜਾਣਕਾਰੀ ਲਿਖੀ ਹੈ, How does a pumpkin grow, ਕੱਦੂ ਉਗਾਉਣ ਲਈ ਕੀ ਕਰੋ, ਜ਼ਰੂਰੀ ਜਾਣਕਾਰੀ ਹੈ। ਤੇ ਪੋਲੀਨੇਸ਼ਨ ਦੇ ਵਿੱਚ ਨਾ ਇਹ ਜਿਹੜਾ ਇਹਨਾਂ ਨੇ ਦੱਸਿਆ, ਬਦਾਮ ਵੀ ਤਾਂ ਹੀ ਉੱਗਦੇ, ਜਿਵੇਂ ਪਪੀਤੇ ਦਾ ਬੂਟਾ ਵੀ ਤੁਸੀਂ ਇਕੱਲਾ ਲਾ ਦਿਓ ਕਦੇ ਫਲ ਨਹੀਂ ਦਿੰਦਾ, ਦੋਵਾਂ ਨੂੰ ਲਾਓ ਜੋੜੀ 'ਚ ਤਾਂ ਫਿਰ ਭਰਪੂਰ ਫਲ ਮਿਲੂਗਾ। ਇਸੇ ਤਰ੍ਹਾਂ ਜਿਹੜੀ ਮਧੂ ਮੱਖੀਆਂ ਇਹ ਬਹੁਤ ਵੱਡਾ ਰੋਲ ਅਦਾ ਕਰਦੀਆਂ।
ਪੋਲੀਨੇਸ਼ਨ ਦੇ ਵਿੱਚ ਇੱਕ ਫੁੱਲ ਤੋਂ ਦੂਜੇ ਫੁੱਲ, ਇੱਕ ਬੂਟੇ ਤੋਂ ਦੂਜੇ ਫੁੱਲ ਤੇ ਕਹਿ ਲਓ ਸੀਡ ਲੈ ਕੇ ਜਾਂਦੀ ਆ ਉਹਦਾ, ਫੇਰ ਜਿਹੜਾ ਉਹਨਾਂ ਨੂੰ ਫਲ ਪੈਂਦਾ। ਤੇ ਇਹ ਬੱਚਿਆਂ ਲਈ ਬਣਾਈ ਹੋਈ ਆ, ਭੂਲ ਭੁਲੱਈਆ ਕਹਿੰਦੇ ਜਿਹਨੂੰ, ਕੋਰਨ ਮੇਜ਼। ਸੋ ਆਪਾਂ ਨੂੰ ਤਾਂ ਆਸੇ-ਪਾਸੇ ਪਾਰ ਤੱਕ ਉਹ ਪਿੱਛੇ ਤੱਕ ਦਿਖ ਰਿਹਾ। ਬੱਚਿਆਂ ਲਈ ਖੇਡ ਅੱਛੀ ਹੈ। Please do not climb. ਚਲੋ ਬੱਚਿਆਂ ਦੀ ਖੇਡ ਹੈ ਇਹ ਤਾਂ, ਆਪਾਂ ਨੂੰ ਇੱਥੇ ਕੋਈ ਆਨੰਦ ਨਹੀਂ ਆਉਣਾ। ਬਾਕੀ ਅੱਜ ਵੀਕ ਡੇ ਆ, ਵੀਕਐਂਡ ਤੇ ਤਾਂ ਇੱਥੇ ਥਾਂ ਨਹੀਂ ਸੀ ਮਿਲਣੀ ਸਾਨੂੰ ਖੜਨ ਨੂੰ, ਇੰਨੀ ਕੁ ਇੱਥੇ ਸੰਗਤ ਹੋ ਜਾਂਦੀ ਆ। ਓਕੇ ਕੱਦੂ ਵੀਰ, ਇਹ ਪਝੱਤਰ ਸੈਂਟ ਨੂੰ ਇੱਕ ਲੱਗੀ ਹੋਈ ਹੈ ਤੇ ਕਲਾਕਾਰੀ ਦੇਖੋ ਤੁਸੀਂ ਮੱਕੀ ਦੀ। ਪੰਜਾਬ 'ਚ ਨਹੀਂ ਆਉਂਦੀਆਂ ਇਹ ਨਸਲਾਂ। ਉਹਦਾ ਨਾਂ ਇਹਦਾ ਸਮਿਥ ਇੰਡੀਅਨ ਕੌਰਨ ਹੀ ਆ, ਪਰ ਉਹ ਇੰਡੀਅਨ ਜਿਹੜਾ ਅਮਰੀਕਨ ਜਿਹੜੇ ਮੂਲ ਨਿਵਾਸੀ ਆ, ਨੇਟਿਵ ਅਮਰੀਕਨਸ, ਰੈੱਡ ਇੰਡੀਅਨਸ ਕਹਿੰਦੇ ਜਿਨ੍ਹਾਂ ਨੂੰ, ਉਹਨਾਂ ਦੇ ਨਾਮ ਤੇ ਆ। ਕਿਸੇ ਫਲ ਤੋਂ ਘੱਟ ਨਹੀਂ ਲੱਗ ਰਹੀ। ਦੇਖੋ ਕਿਆ ਸੁੰਦਰਤਾ ਹੈ। ਛੋਟਾ ਜਿਹਾ ਸਾਈਜ਼ ਹੈ ਆ, ਚਾਰ ਪੰਜ ਰੰਗ ਜੇ ਇਕੱਠੇ ਚੱਕਦੇ ਆ। ਵਾਹ, ਆਹ ਤਾਂ ਭੁੰਨ ਕੇ ਛਕੀ ਅੱਜ, ਜਿਵੇਂ ਮੋਤੀ ਪਰੋਏ ਹੁੰਦੇ। ਦੇਖੋ ਧਿਆਨ ਨਾਲ, ਬਹੁਤ ਸੁੰਦਰ। ਕੁਦਰਤ ਤੋਂ ਵੱਡਾ ਕੋਈ ਕਾਰੀਗਰ ਨਹੀਂ ਬਾਈ। ਵਾਹ, ਹੋਰ ਕੋਈ ਅਦਭੁਤ ਰੰਗ ਤਾਂ ਨਹੀਂ ਰਹਿ ਗਿਆ ਜਿਹੜਾ ਸਾਡੀ ਨਿਗਾਹ ਨਾ ਆਇਆ ਹੋਵੇ? ਇੱਧਰ ਥੋੜੇ ਵੱਡੇ ਸਾਈਜ਼ ਦੀਆਂ ਹੈਗੀਆਂ ਉਹੀ ਆ। ਬਾਕੀ ਕੱਦੂਆਂ ਦੀ ਭਰਮਾਰ ਹੈ। ਆਹ ਰਹਿ ਗਈ ਸੀ ਕਲਾਕਾਰੀ ਦਿਖਾਉਣੀ। ਦੇਖੋ ਜਿਵੇਂ ਕਿਸੇ ਨੇ ਆਰਟਿਸਟ ਨੇ ਬਹਿ ਕੇ ਰਚਨਾ ਰਚੀ ਹੋਵੇ, ਕਮਾਲ ਹੈ। ਹੱਥ ਤਾਂ ਮੇਰੇ ਕਾਲੇ ਹੋ ਗਏ ਚੈੱਕ ਕਰਦੇ ਕਰਦੇ, ਪਰ ਕੋਈ ਨਹੀਂ, ਜੱਟਾਂ ਦੇ ਮੁੰਡੇ ਆ ਯਾਰ, ਕੋਈ ਜਾਤੀ ਸੂਚਕ ਆ ਉੱਦਾਂ ਦਾ ਨਹੀਂ, ਮਤਲਬ ਕਿਸੇ ਮਾਣ ਹੰਕਾਰ ਨਾਲ ਨਹੀਂ, ਪਰ ਕਿੱਤਾ ਸਾਡਾ। ਸੋ ਵਾਹ ਜੀ ਵਾਹ। ਲਾਗੇ ਇੱਥੇ ਇੱਕ ਹੋਰ ਫਾਰਮ ਹੈ, ਜੇ ਸਮਾਂ ਲੱਗਿਆ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਬੜਾ ਮਸ਼ਹੂਰ ਆ ਉਹ ਇਲਾਕੇ ਦੇ ਵਿੱਚ, ਸਪਿੰਨਾ ਫਾਰਮ ਦੇ ਨਾਮ ਨਾਲ। ਜੇ ਸਮਾਂ ਲੱਗਿਆ ਤਾਂ ਜ਼ਰੂਰ, ਨਹੀਂ ਤਾਂ ਫਿਰ ਇੱਥੇ ਜਿਹੜੀ ਆ ਸਤਿ ਸ੍ਰੀ ਅਕਾਲ ਬੁਲਾ ਦਿੱਤੀ ਜਾਵੇਗੀ। ਰੇਸਾਂ ਦਿੰਦੇ ਆ ਰਹੇ ਨੇ ਵੀਰ ਜੀ।
ਇਹ ਕਲਾਕਾਰੀ ਆਪ ਖੁਦ ਦਾਸ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦਿਖਾਉਂਦੇ ਆ ਇਹਨੂੰ ਜਗਾ ਕੇ। ਕੱਦੂ ਵੀਰਾ, ਕੱਦੂ ਵੀਰਾ, ਟੱਚ ਦਾ ਗਰਾਊਂਡ। ਇਹ ਉਹ ਬੰਦਾ ਹੈ। ਬਾਕੀ ਹੈਪੀ ਹਾਲੋਵੀਨ ਸਾਰਿਆਂ ਨੂੰ।